ਲੋਹਾਰਕਾ ਰੋਡ ਤੇ ਚੱਲੀ ਗੋ/ਲੀ ਬਾਰੇ ਪ੍ਰੈਸ ਕਲੱਬ ਨਿਊ ਅੰਮ੍ਰਿਤਸਰ ਵਿੱਚ ਕੀਤੀ ਗਈ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਦਿਨੇਸ਼ ਬੱਸੀ ਨੇ ਕਿਹਾ ਕਿ ਇਸ ਘਟਨਾ ਦੇ ਨਾਲ ਉਹਨਾਂ ਦੇ ਬੇਟੇ ਵੰਸ਼ ਦਾ ਕੋਈ ਲੈਣਾ ਦੇਣਾ ਨਹੀਂ ਹੈ। ਮੇਰਾ ਬੇਟਾ ਉਸ ਟਾਈਮ ਤੇ ਉੱਥੇ ਨਹੀਂ ਸੀ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਪਰਚੇ ਵਿੱਚ ਉਸ ਦਾ ਨਾਮ ਸ਼ਾਮਿਲ ਕੀਤਾ ਗਿਆ ਹੈ, ਜੋ ਕਿ ਬਿਲਕੁਲ ਗਲਤ ਹੈ। ਇਸ ਹੋਈ ਘਟਨਾ ਨੂੰ ਲੈ ਕੇ ਨਗਰ ਨਿਗਮ ਵਿਰੋਧੀ ਧਿਰਾਂ ਦੇ ਨੇਤਾ ਕੌਂਸਲਰ ਵਿਕਾਸ ਸੋਨੀ ਨੇ ਕਿਹਾ ਕਿ ਉਹ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦੇਣਗੇ, ਭਾਵੇਂ ਉਹ ਦਿਨੇਸ਼ ਬੱਸੀ ਦਾ ਬੇਟਾ ਹੋਵੇ ਜਾਂ ਕੋਈ ਹੋਰ। ਸੱਚਾਈ ਦਾ ਸਾਥ ਦੇਣਗੇ ਤੇ ਝੂਠਾ ਪਰਚਾ ਕਰਨ ਦੀ ਨੌਬਤ ਵਿੱਚ ਇਨਸਾਫ ਲੈਣ ਤੱਕ ਉਹ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਵੀ ਕਰਨਗੇ ਤੇ ਧਰਨੇ ਵੀ ਲਾਉਣਗੇ।
ਉਸ ਬੱਚੇ ਦਾ ਵੀ, ਉਹ ਆਪਣਾ ਬੱਚਾ ਜਾਨ ਬਚਾ ਕੇ ਭੱਜ ਰਿਹਾ ਔਰ ਉਸ ਬੱਚੇ ਤੇ ਵੀ ਇਹਨਾਂ ਨੇ ਪਰਚਾ ਪਾਤਾ ਕਿ ਕੁਨਾਲ ਨੇ ਲਲਕਾਰਾ ਮਾਰਿਆ। ਜੇ ਉਹਨੇ ਲਲਕਾਰਾ ਮਾਰਿਆ ਹੁੰਦਾ ਤੇ ਉਹ ਬੱਚਾ ਉੱਥੋਂ ਭੱਜਦਾ ਕਿਉਂ? ਮੇਰਾ ਬੇਟਾ ਨਾ ਤੇ ਉੱਥੇ ਸੀ, ਸਿਰਫ ਮੇਰੇ ਰਾਜਨੀਤੀ ਵਿਰੋਧੀ ਜਿਹੜੇ ਆ, ਜਾਣ ਬੁੱਝ ਕੇ ਇਹਨੂੰ ਸਿਆਸੀ ਰੰਗ ਦੇਣ ਵਾਸਤੇ ਮੈਨੂੰ ਤੇ ਮੇਰੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਬੱਚੇ ਨੂੰ ਇਹਨਾਂ ਨੇ ਕੁੱਟਿਆ, ਇਹਦੀ ਦਸਤਾਰ ਲਾਹੀ। ਇਹ ਬੱਚਾ ਆਪਣੇ ਮਾਂ-ਬਾਪ ਨਾਲ ਗੱਲ ਕਰ ਰਿਹਾ। ਪਹਿਲਾਂ ਇੱਕ ਦੋ ਜਾਣੇ ਭੱਜੇ ਆਏ ਔਰ ਜਿਸ ਲੜਕੇ ਤੇ ਗੋਲੀ ਵੱਜੀ, ਇਹ ਵੇਖੋ, ਇਹ ਦੋ ਬੱਚੇ ਪਹਿਲਾਂ ਭੱਜੇ ਆਏ ਉਹਨੂੰ ਘੇਰਨ ਲਈ। ਹੁਣ ਜਿਸ ਮੁੰਡੇ ਤੇ ਗੋਲੀ ਵੱਜੀ ਹੈ, ਉਹ ਮੁੰਡਾ ਇਹ ਭੱਜ ਕੇ ਉੱਥੇ ਜਾ ਕੇ ਇਹਨਾਂ ਨੂੰ ਕੁੱਟਣਾ ਸ਼ੁਰੂ ਹੋਏਗਾ। ਇਹ ਭੱਜਾ ਗਿਆ, ਹੁਣ ਇਹਨੇ ਜਾਂਦੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦੇਣਾ। ਉਸ ਛੋਟੇ ਬੱਚੇ ਦੀ ਇਹਨਾਂ ਨੇ ਦਸਤਾਰ ਦੀ ਬੇਅਦਬੀ ਕੀਤੀ। ਔਰ ਇਹਨਾਂ ਕੋਲ ਪਹਿਲਾਂ ਤੇ ਇਹ ਪੁੱਛਿਆ ਜਾਵੇ ਕਿ ਇਹਨਾਂ ਕੋਲ 22-22 ਸਾਲ ਦੇ ਬੱਚਿਆਂ ਕੋਲ ਹਥਿਆਰ ਕਿੱਥੋਂ ਆਏ? ਕੀ ਇਹਨਾਂ ਦੇ ਲਾਇਸੈਂਸ ਬਣੇ ਆ? ਪੁਲਿਸ ਇਹ ਜਾਂਚ ਦਾ ਵਿਸ਼ਾ ਹੈ। ਔਰ ਇਹਨਾਂ ਦੀ ਜਿਹੜੀ ਕਾਲੀ ਗੱਡੀ ਆ PB 02 EX 0007, ਉਹਦੇ ਕਾਲੇ ਸ਼ੀਸ਼ੇ ਕਰਾ ਕੇ ਘੁੰਮ ਰਹੇ ਆ। ਕੀ ਉਹ ਗੱਡੀ ਦੇ ਕਾਲੇ ਸ਼ੀਸ਼ਿਆਂ ਦੀ ਇਹਨਾਂ ਕੋਲ ਪਰਮਿਸ਼ਨ ਹੈ? ਇਹਨਾਂ ਨੂੰ ਕੋਈ ਪੁਲਿਸ ਨੇ ਪਰਮਿਸ਼ਨ ਦਿੱਤੀ ਹੈ? ਮੈਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਕਹਿੰਦਾ ਕਿ ਇਹਦਾ ਸੰਗਿਆਨ ਲੈਣ, ਜਿਹੜੀ ਬੱਚੇ ਦੀ ਪੱਗ ਦੀ ਬੇਅਦਬੀ ਹੋਈ ਹੈ, ਉਹਦੇ ਕੇਸਾਂ ਨੂੰ ਬੇਅਦਬੀ ਕੀਤੀ ਹੈ, ਇਹਨਾਂ ਤੇ 295 ਦਾ ਪਰਚਾ ਕਟਾਇਆ।
ਅੱਜ ਤੱਕ ਜਿੰਨੀ ਦੇਰ ਵੀ ਹੋ ਗਈ ਹੈ ਮੈਨੂੰ ਦੇਖ ਰਿਹਾ ਮੈਂ ਬੱਸੀ ਜੀ ਨੂੰ, ਖਾਸ ਕਰਕੇ ਇਹਨਾਂ ਦੇ ਬੇਟੇ ਨੂੰ, ਉਹਨੇ ਕਦੀ ਵੀ ਕਿਸੇ ਨਾਲ ਲੜਾਈ ਝਗੜਾ ਇਸ ਪਰਿਵਾਰ ਨੇ ਕਦੀ ਨਹੀਂ ਕੀਤਾ। ਸੋ ਬੱਸੀ ਜੀ ਨੇ ਆਪ ਹੀ ਦੱਸ ਦਿੱਤਾ ਹੈ ਕਿ ਇਹ ਪੋਲੀਟੀਕਲ ਤੌਰ ਤੇ ਇਹਨਾਂ ਨੂੰ ਬਦਨਾਮ ਕਰਨ ਲਈ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੇ ਜਿਹੜਾ ਦਾਗ ਲਾਇਆ ਜਾ ਰਿਹਾ ਕਿ ਬਦਮਾਸ਼ੀ ਕਰ ਰਹੇ ਨੇ, ਉਹ ਇਹਨਾਂ ਦੇ ਬਦਨਾਮ ਦਾਗ ਲਾਇਆ ਜਾ ਰਿਹਾ ਹੈ। ਸੋ ਅੱਜ ਅਸੀਂ ਕਾਫੀ ਕੌਂਸਲਰ ਸਾਹਿਬਾਨ ਔਰ ਕਾਂਗਰਸ ਪਾਰਟੀ ਦਿਨੇਸ਼ ਬੱਸੀ ਜੀ ਦੇ ਨਾਲ ਹੈ, ਉਸ ਬੇਟੇ ਦੇ, ਆਪਣੇ ਬੱਚੇ ਦੇ ਨਾਲ ਹੈ ਅਸੀਂ। ਜੇ ਅੱਜ ਬੱਸੀ ਜੀ ਨੇ ਗੱਲ ਕੀਤੀ ਹੈ, ਕਮਿਸ਼ਨਰ ਸਾਹਿਬ ਨੂੰ ਅਸੀਂ ਲੈਟਰ ਦੇਣ ਜਾ ਰਹੇ ਹਾਂ ਇਨਕੁਆਇਰੀ ਵਾਸਤੇ। ਜੇ 2-3 ਦਿਨ ਚ ਇਨਕੁਆਇਰੀ 'ਚ ਸਾਡੇ ਉਸ ਬੇਟੇ ਦਾ ਨਾਮ ਵਿੱਚੋਂ ਨਹੀਂ ਕੱਢਿਆ, ਕਿਉਂਕਿ ਉਹ ਮੌਕੇ ਤੇ ਮੌਜੂਦ ਨਹੀਂ ਸੀ। ਜੇ ਉਹ ਮੌਜੂਦ ਹੋਵੇ, ਜੇ ਉਹਦੀ ਸੀਸੀਟੀਵੀ ਫੁਟੇਜ 'ਚ ਉਹਦੀ ਵੀਡੀਓ ਨਿਕਲ ਆਵੇ, ਉਹਦੀ ਲੋਕੇਸ਼ਨ ਨਿਕਲ ਆਵੇ, ਤੇ ਅਸੀਂ ਉਹਦੀ ਕਦੀ ਸਿਫਾਰਿਸ਼ ਨਹੀਂ ਕਰਾਂਗੇ, ਨਾ ਬੱਸੀ ਜੀ ਆਪਣੀ ਬੇਟੇ ਦੀ ਸਿਫਾਰਿਸ਼ ਕਰਨਗੇ। ਪਰ ਧੱਕਾ ਆਪਾਂ ਕਿਸੇ ਨਾਲ ਵੀ ਨਹੀਂ ਹੋਣ ਦੇਣਾ। ਇਹ ਨਹੀਂ ਕਿ ਉਹ ਬੱਸੀ ਜੀ ਦਾ ਬੇਟਾ ਹੈ ਤੇ ਅਸੀਂ ਉਹਦੇ ਨਾਲ ਹੈ, ਜਿਹਦੇ ਨਾਲ ਵੀ ਗਲਤ ਹੋਏਗਾ ਅਸੀਂ ਉਹਦੇ ਨਾਲ ਖਲੋਵਾਂਗੇ, ਧੱਕਾ ਕਿਸੇ ਨਾਲ ਨਹੀਂ ਹੋਣ ਦਿਆਂਗੇ। ਅੱਜ ਪੰਜਾਬ ਦਾ ਮਾਹੌਲ ਵੈਸੇ ਵੀ ਬੜਾ ਸੈਂਸਿਟਿਵ ਹੈ, ਥਾਂ ਥਾਂ ਤੇ ਗੋਲੀਆਂ ਚੱਲ ਰਹੀ ਹੈ, ਥਾਂ ਥਾਂ ਤੇ ਰੋਜ਼ ਮਰਡਰ ਹੋ ਰਹੇ ਨੇ। ਮੈਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇ ਰੋਜ਼ ਅਸੀਂ ਗੱਲ ਕਰਦੇ ਹਾਂ, ਇਹਨਾਂ ਕੋਲ ਕੰਟਰੋਲ ਹੋ ਨਹੀਂ ਰਿਹਾ ਔਰ ਨਜਾਇਜ਼ ਬੱਚਿਆਂ ਨੂੰ ਇਸ ਬੰਨੇ ਧੱਕਦੇ ਪਏ ਨੇ, ਨਜਾਇਜ਼ ਪਰਚੇ ਕਰਦੇ ਪਏ ਨੇ, ਉਹ ਗਲਤ ਗੱਲ ਹੈ। ਸੋ ਪੁਲਿਸ ਪ੍ਰਸ਼ਾਸਨ ਨੂੰ ਮੈਂ ਮੀਡੀਆ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਸੱਚ ਦਾ ਸੱਚ, ਪਾਣੀ ਦਾ ਪਾਣੀ ਕੀਤਾ ਜਾਵੇ, ਕਲੀਅਰ ਕੱਟ ਕੀਤਾ ਜਾਵੇ। ਜਿਹੜੇ ਦੋਸ਼ੀ ਨੇ ਉਹਨਾਂ ਦਾ ਪਰਚਾ ਕੀਤਾ ਜਾਏ, ਜਿਹੜੇ ਉੱਥੇ ਮੌਕੇ ਤੇ ਮੌਜੂਦ ਨਹੀਂ ਹਨ ਉਹਨਾਂ ਤੇ ਪਰਚਾ ਨਾ ਕੀਤਾ ਜਾਵੇ, ਉਹਨਾਂ ਨੂੰ ਇਨਕੁਆਇਰੀ ਕਰਕੇ ਬਾਹਰ ਕੱਢਿਆ ਜਾਵੇ।
ਅੱਜ ਪ੍ਰੈਸ ਕਲੱਬ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਦਿਨੇਸ਼ ਬੱਸੀ ਵੱਲੋਂ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਕਿ ਜਿਹੜੀ ਲੋਹਾਰਕਾ ਰੋਡ ਤੇ ਫਾਇਰਿੰਗ ਹੋਈ ਹੈ, ਉਸ ਦੇ ਵਿੱਚ ਉਸ ਦੇ ਬੱਚੇ ਵੰਸ਼ ਦਾ ਕੋਈ ਵੀ ਲੈਣਾ ਦੇਣਾ ਨਹੀਂ ਤੇ ਉਹਨਾਂ ਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ। ਵਿਰੋਧੀ ਧਿਰ ਦੇ ਨੇਤਾ ਵਿਕਾਸ ਸੋਨੀ ਨੇ ਕਿਹਾ, ਕੌਂਸਲਰ ਨੇ, ਕਿ ਉਹ ਕਿਸੇ ਵੀ ਬੰਦੇ ਦੇ ਨਾਲ ਜਾਂ ਕਿਸੇ ਵੀ ਵਿਅਕਤੀ ਦੇ ਨਾਲ ਧੱਕਾ ਨਹੀਂ ਹੋਣ ਦੇਣਗੇ। ਉਹਨਾਂ ਨੇ ਕਿਹਾ ਕਿ ਦਿਨੇਸ਼ ਬੱਸੀ ਦਾ ਪਰਿਵਾਰ ਤੇ ਉਹਦਾ ਬੇਟਾ ਵੰਸ਼ ਇਸ ਕੇਸ ਵਿੱਚ ਬਿਲਕੁਲ ਨਹੀਂ ਹਨ। ਜੇਕਰ ਹੋਣਗੇ ਤੇ ਉਹਨਾਂ ਤੇ ਪਰਚਾ ਕੀਤਾ ਜਾਵੇ, ਜੇਕਰ ਉਹ ਨਹੀਂ ਹਨ ਤੇ ਉਹਨਾਂ ਤੇ ਝੂਠਾ ਪਰਚਾ ਦਰਜ ਕਰਨ ਦਾ ਅਸੀਂ ਸਖਤ ਵਿਰੋਧ ਕਰਾਂਗੇ। ਲੋੜ ਪਈ ਤੇ ਸੜਕਾਂ ਤੇ ਵੀ ਉਤਰਾਂਗੇ ਤੇ ਅਸੀਂ ਪੁਲਿਸ ਕਮਿਸ਼ਨਰ ਤੇ ਹੋਰ ਮਹਿਕਮੇ ਦਾ ਘਿਰਾਓ ਵੀ ਕਰਾਂਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।